ਸਤਿ ਸ਼੍ਰੀ ਅਕਾਲ ਦੋਸਤੋ, Honey Csc Center ਦੇਖ ਰਹੇ ਸਾਰੇ ਵਿਊਅਰਸ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਅਗਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਅਗਰ ਸਟੂਡੈਂਟ ਹੋ ਜੀ, ਬਜ਼ੁਰਗ ਹੋ ਜਾਂ ਕੋਈ ਵੀ ਤੁਸੀਂ ਬਿਜ਼ਨਸ ਕਰਦੇ ਹੋ ਜੀ ਕਿਸੇ ਵੀ ਲੈਵਲ ਦਾ, ਸਾਡੇ ਚੈਨਲ ਨਾਲ ਜਰੂਰ ਜੁੜੇ ਰਹੋ, ਕਿਉਂਕਿ ਇਸ ਚੈਨਲ ਦੇ ਉੱਪਰ ਅਸੀਂ ਸਾਰੀਆਂ ਅਪਡੇਟਸ ਪਾਉਂਦੇ ਹਾਂ ਜੋ ਕਿ ਤੁਹਾਡੇ ਲਈ ਫਾਇਦੇਮੰਦ ਹੋ ਸਕਦੀਆਂ ਨੇ। ਸੋ ਦੋਸਤੋ, ਅੱਜ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ ਜੀ, ਉਹ ਸਟੂਡੈਂਟਸ ਦੇ ਲਈ ਹੈ ਕਿ ਜਿਹੜੀ ਸਟੂਡੈਂਟਸ ਨੇ ਜੀ ਪਿਛਲੇ ਸਾਲ ਸਕਾਲਰਸ਼ਿਪ ਅਪਲਾਈ ਕਰੀ ਸੀ, ਲਗਭਗ ਜਿਹੜਾ ਹੈਗਾ ਜੀ ਸਤੰਬਰ ਤੋਂ ਲੈ ਕੇ ਨਵੰਬਰ ਦਸੰਬਰ ਦੇ ਵਿਚਾਲੇ ਜਿਹੜੀ ਸਕਾਲਰਸ਼ਿਪ ਭਰੀ ਸੀ ਜੀ ਨੈਸ਼ਨਲ ਸਕਾਲਰਸ਼ਿਪ ਪੋਰਟਲ ਦੇ ਅਧੀਨ, ਜਾਂ ਫਿਰ ਜਿਹੜੀ ਹੈਗੀ ਹੈ ਜੀ ਅੰਬੇਦਕਰ ਸਕਾਲਰਸ਼ਿਪ ਦੇ ਅਧੀਨ ਜਿਹੜੀ ਸਕਾਲਰਸ਼ਿਪ ਜਾਂ ਵਜ਼ੀਫਾ ਵਿਦਿਆਰਥੀਆਂ ਨੇ ਭਰਿਆ ਸੀਗਾ ਜੀ ਆਪਦਾ, ਜਿਹੜੇ ਸਕੂਲੀ ਬੱਚੇ ਨੇ ਜਾਂ ਕਾਲਜ ਵਾਲੇ ਬੱਚੇ ਨੇ, ਤਾਂ ਉਹਨਾਂ ਦਾ ਜਿਹੜਾ ਵਜ਼ੀਫਾ ਜੀ ਉਹ ਪੈਣਾ ਸਟਾਰਟ ਹੋ ਗਿਆ ਹੈ। ਅਗਰ ਤੁਸੀਂ ਇਹ ਵਜ਼ੀਫਾ ਭਰਿਆ ਸੀਗਾ ਜੀ ਤਾਂ ਇਹ ਵਜ਼ੀਫਾ ਤੁਹਾਡੇ ਖਾਤੇ ਦੇ ਵਿੱਚ ਆ ਗਿਆ ਹੋਣਾ, ਤੁਸੀਂ ਖਾਤੇ ਚੈੱਕ ਕਰਵਾ ਸਕਦੇ ਹੋ। ਸੋ ਦੋਸਤੋ, ਨੈਸ਼ਨਲ ਸਕਾਲਰਸ਼ਿਪ ਪੋਰਟਲ ਦੇ ਉੱਪਰ ਜਾ ਕੇ ਵੀ ਤੁਸੀਂ ਆਪਣੀ ਆਈਡੀ ਭਰ ਕੇ ਸਟੇਟਸ ਚੈੱਕ ਕਰ ਸਕਦੇ ਹੋ ਕਿ ਤੁਹਾਡੀ ਸਕਾਲਰਸ਼ਿਪ ਜਿਹੜੀ ਆਈ ਹੈ ਕਿ ਨਹੀਂ ਆਈ। ਸੋ ਸਕਾਲਰਸ਼ਿਪ ਦੋਸਤੋ 4000 ਤੋਂ ਲੈ ਕੇ ਲਗਭਗ 16,000 ਦੇ ਕਰੀਬ ਵਿੱਚ ਵਿੱਚ ਜਿਹੜੀ ਬੱਚਿਆਂ ਨੂੰ ਸਕਾਲਰਸ਼ਿਪ ਆ ਰਹੀ ਹੈ। ਮੁੰਡਿਆਂ ਨੂੰ ਸਕਾਲਰਸ਼ਿਪ ਥੋੜ੍ਹੀ ਘੱਟ ਆ ਰਹੀ ਹੈ, ਜਿਹੜੀਆਂ ਕੁੜੀਆਂ ਨੇ ਜੀ ਉਹਨਾਂ ਨੂੰ ਸਕਾਲਰਸ਼ਿਪ ਵੱਧ ਆ ਰਹੀ ਹੈ। ਲਗਭਗ ਤੁਸੀਂ ਐਵੇਂ ਦਾ ਅੰਕੜਾ ਲਾ ਸਕਦੇ ਹੋ ਵੀ ਅਗਰ ਕਿਸੇ ਮੁੰਡੇ ਨੂੰ ਇੱਕ 3500 ਰੁਪਈਆ ਸਕਾਲਰਸ਼ਿਪ ਆਈ ਹੈ ਤਾਂ ਕੁੜੀਆਂ ਨੂੰ ਲਗਭਗ 6000 ਰੁਪਈਆ ਸਕਾਲਰਸ਼ਿਪ ਮਿਲ ਰਹੀ ਹੈ ਦੋਸਤੋ। ਸੋ ਦੋਸਤੋ, ਜਿਹੜੀ ਤੁਹਾਡੀ ਕਲਾਸ ਹੈ, ਜਿਵੇਂ ਦੀ ਤੁਹਾਡਾ ਪ੍ਰੋਫੈਸ਼ਨਲ ਕੋਰਸ ਹੈ ਜਾਂ ਨਾਰਮਲ ਕੋਰਸ ਹੈ ਨਾ, ਉਸ ਦੇ ਅਕੋਰਡਿੰਗ ਜਿੰਨੀ ਤੁਸੀਂ ਫੀਸ ਭਰਦੇ ਹੋ ਉਸ ਹਿਸਾਬ ਨਾਲ ਤੁਹਾਡੀ ਸਕਾਲਰਸ਼ਿਪ ਸਰਕਾਰ ਵੱਲੋਂ ਪਾਈ ਜਾਂਦੀ ਹੈ। ਸੋ ਉਸ ਭਗਵੰਤ ਮਾਨ ਸਰਕਾਰ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਸੀਗੀਆਂ ਮੁਲਾਜ਼ਮਾਂ ਨੂੰ ਕਿ ਜਿਹੜੀ ਸਕਾਲਰਸ਼ਿਪ ਬੱਚਿਆਂ ਦੀ ਉਹ ਬਣਦੀ ਜਿਹੜੀ ਹੈਗੀ ਆ ਉਹ ਪਾਈ ਜਾਵੇ। ਸੋ ਜਿਹੜੀ ਸਰਕਾਰ ਜਿਵੇਂ ਕਿ ਹੋਰ ਬਥੇਰੇ ਸ਼ਲਾਘਾਯੋਗ ਕਦਮ ਕਰ ਰਹੀ ਹੈ, ਤਾਂ ਇਹ ਵੀ ਉਸਦਾ ਜਿਹੜਾ ਹੈਗਾ ਸ਼ਲਾਘਾਯੋਗ ਕਦਮ ਹੈ ਕਿ ਜਿਹੜਾ ਸਰਕਾਰ ਵੱਲੋਂ ਸਕਾਲਰਸ਼ਿਪ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਸੋ ਦੋਸਤੋ, ਤੁਹਾਡੀ ਸਕਾਲਰਸ਼ਿਪ ਆਈ ਹੈ ਕਿ ਨਹੀਂ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਜਿਹਦੀ ਜਿਹਦੀ ਆਈ ਹੈ ਜੀ ਉਹ ਵੀ ਜ਼ਰੂਰ ਦੱਸਿਓ। ਸੋ ਦੋਸਤੋ, ਚੈਨਲ ਦੇ ਨਾਲ ਜੁੜੇ ਰਹੋ, ਹਰੇਕ ਜਾਣਕਾਰੀ ਜਿਹੜੀ ਅਸੀਂ ਤੁਹਾਨੂੰ ਇਸ ਚੈਨਲ ਦੇ ਉੱਪਰ ਪਾਉਂਦੇ ਰਹਿੰਦੇ ਹਾਂ, ਕੋਈ ਵੀ ਸਰਕਾਰੀ ਪੋਸਟਾਂ ਜਾਂ ਸਰਕਾਰੀ ਸਕੀਮਾਂ ਅਸੀਂ ਚੈਨਲ ਦੇ ਜਿਹੜਾ ਹੈਗਾ ਪਾਉਂਦੇ ਰਹਿੰਦੇ ਹਾਂ। ਸੋ ਦੋਸਤੋ, ਤੁਸੀਂ ਆਪਣੀ ਜਿਹੜੀ ਹੈਗੀ ਸਕਾਲਰਸ਼ਿਪ ਕਢਵਾ ਕੇ ਲੈ ਕੇ ਆ ਸਕਦੇ ਹੋ। ਅਗਰ ਤੁਹਾਡੇ ਕੋਲ ਬੈਂਕ ਦਾ ਮੈਸੇਜ ਨਹੀਂ ਲੱਗਿਆ ਹੋਇਆ ਤਾਂ ਜਿਹੜੀ 5000 ਤੋਂ ਥੱਲੇ ਮੈਸੇਜ ਕਈ ਵਾਰੀ ਨਹੀਂ ਆਉਂਦਾ, ਤਾਂ ਤੁਸੀਂ ਕਿਸੇ ਵੀ CSC centre ਤੇ ਜਾ ਕੇ ਅੰਗੂਠਾ ਲਗਾ ਕੇ ਚੈੱਕ ਕਰ ਸਕਦੇ ਹੋ ਜਾਂ ਕਿ ਬੈਂਕ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ ਜੀ, ਜਾਂ ਫਿਰ ਗੂਗਲ ਪੇ ਨਾਲ ਅਗਰ ਤੁਹਾਡਾ ਖਾਤਾ ਅਟੈਚ ਹੈ ਜੀ ਤਾਂ ਗੂਗਲ ਪੇ ਦੇ ਨਾਲ ਵੀ ਤੁਸੀਂ ਖਾਤਾ ਚੈੱਕ ਕਰ ਸਕਦੇ ਹੋ। ਅਗਰ ਤੁਹਾਡਾ ਕੋਈ ਇੱਕ ਬੈਂਕ ਦੇ ਵਿੱਚ, ਕਿਸੇ ਵੀ ਬੈਂਕ ਦੇ ਵਿੱਚ ਖਾਤਾ, ਉਹਨਾਂ ਦਾ ਆਪਦਾ ਟੋਲ ਫ੍ਰੀ ਨੰਬਰ ਹੁੰਦਾ, ਉਹਦੇ ਉੱਪਰ ਜਿਹੜਾ ਹੈਗਾ ਜੀ ਮਿਸ ਕਾਲ ਮਾਰ ਕੇ ਵੀ ਤੁਹਾਨੂੰ ਬੈਲੈਂਸ ਦਾ ਪਤਾ ਲੱਗ ਸਕਦਾ ਹੈ। ਸੋ ਜਿਵੇਂ ਕਿ ਪੰਜਾਬ ਗ੍ਰਾਮੀਣ ਬੈਂਕ ਦੀ ਐਗਜ਼ਾਮਪਲ ਲੈ ਲੈਂਦੇ ਹਾਂ ਜੀ। ਪੰਜਾਬ ਗ੍ਰਾਮੀਣ ਬੈਂਕ ਦਾ ਜਿਹੜਾ ਖਾਤਾ ਨੰਬਰ ਆ ਉਹ 1800 ਤੋਂ ਸ਼ੁਰੂ ਹੋ ਕੇ ਕੁਝ ਨੰਬਰ ਬਣਦੇ ਨੇ ਜੀ, ਤੁਸੀਂ ਇੰਟਰਨੈਟ ਤੋਂ ਸਰਚ ਕਰ ਸਕਦੇ ਹੋ। ਅਗਰ ਤੁਸੀਂ ਉੱਤੇ ਕਾਲ ਕਰੋਗੇ ਤਾਂ ਤੁਹਾਨੂੰ ਜਿਹੜਾ ਮੈਸੇਜ ਤੁਹਾਡੇ ਬੈਲੈਂਸ ਦਾ ਉਹ ਭੇਜ ਦਿੱਤਾ ਜਾਊਗਾ ਜੀ। ਸੋ ਦੋਸਤੋ, ਆਪਣੀ ਜਿਹੜੀ ਸਕਾਲਰਸ਼ਿਪ ਅੱਜ ਚੈੱਕ ਕਰਵਾਓ, ਅਗਰ ਆਈ ਹੈ ਜਾਂ ਨਹੀਂ ਆਈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਸਾਰੇ ਰਾਜ ਨੇ ਜਿਵੇਂ ਕਿ ਗੁਜਰਾਤ ਹੋ ਗਿਆ, ਰਾਜਸਥਾਨ ਹੋ ਗਿਆ, ਉੱਤਰ ਪ੍ਰਦੇਸ਼, ਬਿਹਾਰ ਹੋ ਗਿਆ, ਹਰਿਆਣਾ, ਪੰਜਾਬ ਹੋ ਗਿਆ ਆਪਣਾ, ਤਾਂ ਸਾਰਿਆਂ ਦੇ ਵਿੱਚ ਜਿਹੜੀ ਸਕਾਲਰਸ਼ਿਪ ਉਹ ਆਉਣੀ ਸਟਾਰਟ ਹੋ ਗਈ ਹੈ। ਤਾਂ ਐਵੇਂ ਦੀ ਵੀਡੀਓ ਲਈ ਬਣੇ ਰਹੋ ਜੀ, ਧੰਨਵਾਦ।